ਚਮਕੌਰ ਦੀ ਗੜ੍ਹੀ ਤਾਂ ਗੁਰੂ ਸਾਹਿਬ ਖਾਲਸੇ ਦਾ ਹੁਕਮ ਪ੍ਰਵਾਨ ਕਰਕੇ ਛੱਡ ਆਏ ਸਨ, ਪਰ ਉਸ ਤੋਂ ਬਾਅਦ ਕੀ ਹੋਇਆ? ਕਿਵੇਂ ਗੁਰੂ ਸਾਹਿਬ ਕਹਿਰ ਭਰੀਆਂ ਠੰਡੀਆਂ ਰਾਤਾਂ 'ਚ ਅੱਕ ਦੇ ਪੱਤੇ ਚੱਬਦੇ ਹੋਏ ਕੰਡੀਲੇ ਪਥਰੀਲੇ ਰਾਹਾਂ ਤੇ ਨੰਗੇ ਪੈਰੀ ਇਕੱਲੇ ਮੀਲਾਂ ਤੱਕ ਤੁਰਦੇ ਰਹੇ। ਇਹੋ ਜਿਹਾ ਸਮਾਂ ਵੀ ਆਇਆ ਜਿਹੜੇ ਸੂਰਮੇ ਕਦੇ ਗੁਰੂ ਸਾਹਿਬ ਲਈ ਜੰਗੇ ਮੈਦਾਨ 'ਚ ਆਪਣੀਆਂ ਜਾਨਾਂ ਦਾਅ ਤੇ ਲਾ ਕੇ ਜੂਝ ਰਹੇ ਸਨ, ਅੱਜ ਉਹਨਾਂ ਵਫਾਦਾਰ ਲੋਕਾਂ ਨੇ ਵੀ ਗੁਰੂ ਸਾਹਿਬ ਨੂੰ ਆਪਣੇ ਘਰੇ ਰੱਖਣ ਤੋਂ ਮਨਾ ਕਰਤਾ ਸੀ। ਕਿੱਥੇ ਤੇ ਕਿਹੜੇ ਹਾਲਾਤਾਂ 'ਚ ਬੈਠ ਕੇ ਗੁਰੂ ਸਾਹਿਬ ਨੇ ਇਤਿਹਾਸ ਬਦਲ ਦੇਣ ਵਾਲਾ ਖੱਤ ਜਫਰਨਾਮਾ ਲਿਖਿਆ ਤੇ ਜਫਰਨਾਮਾ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਦੀ ਕੀ ਹਾਲਤ ਹੋਈ ਤੇ ਕੀ ਕੁਝ ਵਾਪਰਿਆ ਚਮਕੌਰ ਤੋਂ ਅੱਗੇ ਦੇ ਸਫ਼ਰ ਵਿੱਚ, ਜਾਣਾਂਗੇ ਸਭ ਕੁਝ ਅੱਜ ਦੇ ਇਸ ਵੀਡੀਓ ਵਿੱਚ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਕੁੱਲ ਤਿੰਨ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਛੱਡਣ ਦਾ ਫੈਸਲਾ ਲਿਆ ਸੀ। ਪਰ ਗੜ੍ਹੀ ਚੋਂ ਨਿਕਲਦਿਆਂ ਹੀ ਲੱਖਾਂ ਦੇ ਘੇਰੇ ਨੂੰ ਪਾਰ ਕਰਦਿਆਂ ਇਹ ਤਿੰਨੋਂ ਸਿੰਘ ਗੁਰੂ ਸਾਹਿਬ ਤੋਂ ਨਿਖੜ ਗਏ ਸਨ। ਸੋ ਹੁਣ ਅੱਗੇ ਦਾ ਪੈਂਡਾ ਗੁਰੂ ਪਾਤਸ਼ਾਹ ਨੂੰ ਇਕੱਲੇ ਹੀ ਤੈਅ ਕਰਨਾ ਪੈ ਰਿਹਾ ਸੀ। ਅੱਤ ਦੀ ਠੰਡ ਸੀ। ਸਰਸਾ ਨਦੀ ਪਾਰ ਕਰਨ ਤੋਂ ਲੈ ਕੇ ਹੁਣ ਤੱਕ 2-3 ਦਿਨਾਂ ਤੋਂ ਲਗਾਤਾਰ ਤੁਰਦੇ ਰਹਿਣ ਕਰਕੇ ਗੁਰੂ ਸਾਹਿਬ ਦੇ ਪੈਰ ਤੱਕ ਸੁੱਜ ਗਏ ਸਨ ਤੇ ਜੁੱਤੀ ਪਾ ਕੇ ਤੁਰਨਾ ਔਖਾ ਹੋ ਰਿਹਾ ਸੀ। ਸੋ ਗੁਰੂ ਸਾਹਿਬ ਨੇ ਆਪਣਾ ਜੋੜਾ ਰਾਹ 'ਚ ਹੀ ਕਿਤੇ ਉਤਾਰ ਦਿੱਤਾ ਤੇ ਹੁਣ ਸੱਚੇ ਪਾਤਸ਼ਾਹ ਕੱਚੇ ਕੰਡੀਲੇ ਰਾਹਾਂ ਤੇ ਭਿਅੰਕਰ ਠੰਡ 'ਚ ਨੰਗੇ ਪੈਰੀ ਹੀ ਤੁਰੇ ਜਾ ਰਹੇ ਹਨ। ਰਾਹ ਵਿੱਚ ਅਲਫੂ ਤੇ ਗਾਮੂ ਨਾਂ ਦੇ ਦੋ ਬੰਦੇ ਮਿਲੇ, ਜਿਨ੍ਹਾਂ ਗੁਰੂ ਸਾਹਿਬ ਨੂੰ ਪਛਾਣ ਲਿਆ ਤੇ ਰੌਲਾ ਪਾਉਣਾ ਸ਼ੁਰੂ ਕਰਤਾ। ਗੁਰੂ ਜੀ ਨੇ ਉਹਨਾਂ ਨੂੰ ਚੁੱਪ ਰਹਿਣ ਲਈ ਇੱਕ ਦੋ ਮੋਹਰਾਂ ਵੀ ਦਿੱਤੀਆਂ, ਪਰ ਉਹ ਮੋਹਰਾਂ ਲੈ ਕੇ ਵੀ ਆਪਣੀ ਆਈ ਤੋਂ ਬਾਜ਼ ਨਹੀਂ ਆਏ। ਅੰਤ ਗੁਰੂ ਸਾਹਿਬ ਨੇ ਆਪਣੀ ਸ਼ਮਸ਼ੀਰ ਬੇਮਿਆਨ ਕਰਕੇ ਦੋਵਾਂ ਨੂੰ ਹੀ ਪਾਰ ਪਹੁੰਚਾ ਦਿੱਤਾ। ਗੁਰੂ ਜੀ ਸਾਰੀ ਰਾਤ ਜੰਗਲੀ ਰਾਹਾਂ ਤੇ ਤੁਰਦੇ ਰਹੇ, ਪਰ ਇਹ ਪੈਂਡਾ ਹਜੇ ਮੁੱਕਣ ਵਾਲਾ ਕਿੱਥੇ ਸੀ। ਪਿਛਲੇ 2 ਦਿਨ ਤੇ 2 ਰਾਤਾਂ ਤੋਂ ਗੁਰੂ ਸਾਹਿਬ ਸੁੱਤੇ ਨਹੀਂ ਸਨ। ਜਦੋਂ ਦਾ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲਿਆ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਪਲ ਵੀ ਉਹਨਾਂ ਨੇ ਚੈਨ ਨਾਲ ਨਹੀਂ ਸੀ ਕੱਟਿਆ। ਇੰਨੇ ਲੰਮੇ ਸਮੇਂ ਤੋਂ ਜੂਝਦੇ ਰਹਿਣ ਕਰਕੇ ਸਰੀਰ ਥੱਕ ਕੇ ਚੂਰ-ਚੂਰ ਹੋ ਗਿਆ ਸੀ, ਪਰ ਮਹਾਰਾਜ ਦੇ ਹੌਸਲੇ ਹਜੇ ਵੀ ਬੁਲੰਦੀਆਂ ਤੇ ਸਨ। ਪਥਰੀਲੇ ਕੰਡੀਲੇ ਰਾਹਾਂ ਤੇ ਤੁਰਨ ਕਰਕੇ ਪੈਰ ਥਾਂ-ਥਾਂ ਤੋਂ ਵਿੰਨੇ ਗਏ ਸਨ, ਲਹੂ ਵਗ ਰਿਹਾ ਸੀ, ਪੈਰ 'ਚ ਛਾਲੇ ਪੈ ਗਏ ਸਨ। ਝਾੜੀਆਂ ਨਾਲ ਅੜ ਅੜ ਕੇ ਰੇਸ਼ਮੀ ਜਾਮਾ ਲੀਰੋ ਲੀਰ ਹੋ ਗਿਆ ਸੀ। ਪਿਛਲੇ ਸਿਰਫ 2 ਦਿਨਾਂ 'ਚ ਗੁਰੂ ਸਾਹਿਬ ਦੋ ਭਿਅੰਕਰ ਜੰਗਾਂ ਲੜ ਚੁੱਕੇ ਸਨ, ਇੱਕ ਸਰਸਾ ਦੇ ਕੰਢੇ ਤੇ ਤੇ ਦੂਜੀ ਚਮਕੌਰ ਦੀ ਗੜ੍ਹੀ 'ਚ। ਸੁਭਾਵਿਕ ਜਿਹੀ ਗੱਲ ਹੈ ਕਿ ਅਨੇਕਾਂ ਥਾਵਾਂ ਤੇ ਫੱਟ ਵੀ ਲੱਗੇ ਹੋਣਗੇ, ਸਰੀਰ ਜ਼ਖਮੀ ਵੀ ਹੋਇਆ ਹੋਊਗਾ। ਉੱਤੋਂ ਲਹੂ ਜਮਾ ਦੇਣ ਵਾਲੀ ਕਹਿਰ ਦੀ ਠੰਡ ਪੈ ਰਹੀ ਸੀ। ਇਤਿਹਾਸਕਾਰ ਲਿਖਦੇ ਹਨ ਕਿ ਮਹਾਰਾਜ ਨੇ ਰਸਤੇ ਵਿੱਚ ਅੱਕ ਦੇ ਪੱਤੇ ਤੇ ਫਲ ਵੀ ਤੋੜ-ਤੋੜ ਕੇ ਖਾਧੇ ਤਾਂ ਕਿ ਖੂਨ ਗਰਮ ਰਹੇ। ਤੇ ਆਖਿਰਕਾਰ ਫਿਰ ਗੁਰੂ ਸਾਹਿਬ ਮਾਛੀਵਾੜੇ ਦੇ ਬਾਹਰ ਇੱਕ ਬਾਗ ਦੇ ਖੂਹ ਤੇ ਆ ਕੇ ਠਹਿਰਾਅ ਕਰਦੇ ਹਨ। ਰਾਤ ਦਾ ਬਸ ਅਖੀਰਲਾ ਪਹਿਰ ਬਚਿਆ ਸੀ, ਸੋ ਥਕੇਵਾਂ ਲਾਹੁਣ ਲਈ ਗੁਰੂ ਸਾਹਿਬ ਉੱਥੇ ਹੀ ਖੂਹ ਦੀ ਟਿੰਡ ਦਾ ਸਿਰਹਾਣਾ ਲਾ ਕੇ ਬਾਗ ਵਿੱਚ ਜ਼ਮੀਨ ਤੇ ਹੀ ਲੇਟ ਗਏ। ਪਰ ਉਸ ਵੇਲੇ ਵੀ ਗੁਰੂ ਸਾਹਿਬ ਦਾ ਸੱਜਾ ਹੱਥ ਆਪਣੇ ਤਲਵਾਰ ਦੇ ਹੱਥੇ ਉੱਤੇ ਸੀ ਤੇ ਪਾਤਸ਼ਾਹ ਮੂੰਹ ਵੀ ਉਧਰ ਨੂੰ ਕਰਕੇ ਹੀ ਲੇਟੇ ਸਨ ਜਿੱਧਰੋਂ ਮੁਗਲ ਸਿਪਾਹੀ ਆਉਣ ਦਾ ਖਤਰਾ ਸੀ। ਉੱਥੇ ਕੁਝ ਸਮਾਂ ਆਰਾਮ ਕਰਕੇ ਗੁਰੂ ਸਾਹਿਬ ਨੇ ਮਾਛੀਵਾੜੇ ਦੀ ਧਰਤੀ ਨੂੰ ਭਾਗ ਲਾਏ। ਇੰਨੇ ਚਿਰ ਨੂੰ ਨਿਖੜੇ ਹੋਏ ਤਿੰਨੇ ਸਿੰਘ ਵੀ ਗੜ੍ਹੀ ਛੱਡਣ ਤੋਂ ਪਹਿਲਾਂ ਤੈਅ ਕੀਤੇ ਹੋਏ ਤਾਰੇ ਦੀ ਸੀਧ ਵਿੱਚ ਤੁਰਦੇ ਤੁਰਦੇ ਉੱਥੋਂ ਤੱਕ ਪਹੁੰਚ ਗਏ ਤੇ ਪਹੁੰਚ ਕੇ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੋਏ ਤਾਂ ਹਾਲਾਤਾਂ ਨੂੰ ਵੇਖ ਕੇ ਤਿੰਨੇ ਸਿੰਘਾਂ ਦਾ ਕਲੇਜਾ ਪਾਟ ਗਿਆ, ਜਿਹੜੇ ਗੁਰੂ ਸਾਹਿਬ ਦੀ ਸ਼ਾਨੋ ਸ਼ੌਕਤ ਕਦੇ ਦਿੱਲੀ ਦੇ ਬਾਦਸ਼ਾਹ ਨੂੰ ਵੀ ਮਾਤ ਪਾਉਂਦੀ ਸੀ, ਅੱਜ ਜ਼ਖਮੀ ਹਾਲਾਤ 'ਚ ਥੱਕੇ ਟੁੱਟੇ ਕੰਡਿਆਂ ਦੇ ਵਿਛੌਣੇ ਤੇ ਟਿੰਡ ਦਾ ਸਿਰਹਾਣਾ ਲਾ ਕੇ ਪਏ ਸਨ। ਪਰ ਹੱਲੇ ਵੀ ਚੁਕੰਨਾ ਇੰਨੇ ਸਨ ਕਿ ਸਿੰਘਾਂ ਦੀ ਆਹਟ ਸੁਣ ਕੇ ਹੀ ਗੁਰੂ ਸਾਹਿਬ ਦੀ ਨੀਂਦ ਖੁੱਲ ਗਈ। ਜਦੋਂ ਪਾਤਸ਼ਾਹ ਲੇਟੇ ਸਨ ਉਦੋਂ ਤੱਕ ਸਰੀਰ ਹਜੇ ਗਰਮ ਸੀ, ਪਰ ਹੁਣ ਆਰਾਮ ਮਿਲਣ ਕਰਕੇ ਸਰੀਰ ਠੰਡਾ ਪੈ ਚੁੱਕਿਆ ਸੀ ਤੇ ਜਦੋਂ ਗੁਰੂ ਸਾਹਿਬ ਨੇ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਤੋਂ ਉੱਠਿਆ ਨਾ ਗਿਆ। ਸਰੀਰ ਸੱਟਾਂ ਦੇ ਥਕੇਵੇਂ ਨਾਲ ਐਨ ਨਿਢਾਲ ਹੋ ਗਿਆ ਸੀ। ਇੱਥੇ ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਸਾਹਿਬ ਦਾ ਸਰੀਰ ਇਸ ਕਦਰ ਕਮਜ਼ੋਰ ਹੋ ਗਿਆ ਸੀ ਕਿ ਸਿੰਘਾਂ ਨੂੰ ਆਪਣੀ ਪਿੱਠ ਤੇ ਚੁੱਕ ਕੇ ਗੁਰੂ ਸਾਹਿਬ ਨੂੰ ਖੂਹ ਤੱਕ ਲਿਜਾਣਾ ਪਿਆ ਤੇ ਉੱਥੇ ਫਿਰ ਗੁਰੂ ਸਾਹਿਬ ਦਾ ਪੰਜ ਇਸ਼ਨਾਨਾ ਕਰਵਾਇਆ ਗਿਆ। ਚਾਨਣ ਵਧਿਆ ਤਾਂ ਪੱਕਾ ਹੋ ਗਿਆ ਕਿ ਜਿਹੜੇ ਬਾਗ ਨੂੰ ਮੰਜ਼ਲ ਮਿੱਥ ਕੇ ਗੁਰੂ ਸਾਹਿਬ ਸਾਰੀ ਰਾਤ ਪੈਂਡਾ ਕੱਟ ਕੇ ਆਏ ਸਨ, ਉਹ ਸਹੀ ਥਾਂ ਤੇ ਹੀ ਪਹੁੰਚੇ ਸਨ, ਕਿਉਂਕਿ ਇਹ ਬਾਗ ਗੁਰੂ ਘਰ ਦੇ ਸ਼ਰਧਾਲੂ ਮਸੰਦ ਗੁਲਾਬੇ ਦਾ ਸੀ, ਜੋ ਕਿ ਦਸ਼ਮੇਸ਼ ਪਾਤਸ਼ਾਹ ਦਾ ਖਾਸ ਵਿਸ਼ਵਾਸ ਪਾਤਰ ਸੀ। ਦਰਅਸਲ ਸ਼੍ਰੀ ਅਨੰਦਪੁਰ ਸਾਹਿਬ ਨਿਕਲਣ ਤੋਂ ਬਾਅਦ ਗੁਰੂ ਜੀ ਉੱਥੇ ਉੱਥੇ ਹੀ ਠਹਿਰਾਅ ਕਰ ਰਹੇ ਸਨ, ਜੋ ਗੁਰਸਿੱਖ ਉਹਨਾਂ ਦੇ ਗੂੜ੍ਹੇ ਵਿਸ਼ਵਾਸ ਪਾਤਰ ਸਨ। ਫੇਰ ਭਾਵੇਂ ਉਹ ਕੋਟਲਾ ਨਿਹੰਗ ਖਾਨ ਦਾ ਘਰ ਹੋਵੇ ਜਾਂ ਭਾਈ ਬਿਧੀ ਚੰਦ ਰਾਵਤ ਦੀ ਉਹ ਹਵੇਲੀ ਜਿਹਨੂੰ ਆਪਾਂ ਚਮਕੌਰ ਦੀ ਗੜ੍ਹੀ ਦੇ ਨਾਮ ਨਾਲ ਜਾਣਦੇ ਹਾਂ, ਜਾਂ ਅੱਗੇ ਚੱਲ ਕੇ ਗੁਰੂ ਸਾਹਿਬ ਜਿਹੜੇ ਨਬੀ ਖਾਂ ਤੇ ਗਨੀ ਖਾਂ ਨੂੰ ਮਿਲਣਗੇ, ਕਿੱਥੇ ਕਿੱਥੇ ਰੁਕਣਾ ਸੁਰੱਖਿਅਤ ਰਹੂਗਾ, ਇਹ ਸਭ ਗੁਰੂ ਸਾਹਿਬ ਨੇ ਪਹਿਲਾਂ ਤੋਂ ਹੀ ਸੋਚਿਆ ਹੋਇਆ ਸੀ। ਪੰਜ ਇਸ਼ਨਾਨਾ ਕਰਦਿਆਂ ਨੂੰ ਬਾਗ ਦਾ ਰਾਖਾ ਗੁਲਾਬੇ ਮਸੰਦ ਨੂੰ ਬੁਲਾ ਲਿਆਇਆ। ਗੁਲਾਬਾ ਛੁਹਾਰੇ ਪਾ ਕੇ ਉਬਾਲਿਆ ਗਰਮ ਦੁੱਧ ਦਾ ਗੜਵਾ ਲੈ ਕੇ ਹਾਜ਼ਰ ਹੋਇਆ ਤੇ ਮਹਾਰਾਜ ਤੇ ਨਾਲ ਦੇ ਸਿੰਘਾਂ ਨੇ ਦੁੱਧ ਛਕ ਕੇ ਆਪਣਾ ਕੁਛ ਥਕੇਵਾਂ ਦੂਰ ਕੀਤਾ। ਗੁਲਾਬੇ ਨੇ ਅਰਜ਼ ਕੀਤਾ ਕਿ ਗੁਰੂ ਸਾਹਿਬ, ਦਿਨ ਚੜ੍ਹ ਚੁੱਕਿਆ ਹੈ ਤੇ ਮੇਰਾ ਘਰ ਇੱਥੋਂ ਬਾਗ ਤੋਂ ਥੋੜਾ ਹਟਵਾਂ ਹੈ, ਜੇ ਆਪਾਂ ਹੁਣੇ ਘਰ ਵੱਲ ਤੁਰ ਪਏ ਤਾਂ ਪਿੰਡ ਵਾਲਿਆਂ ਨੂੰ ਖਬਰ ਹੋ ਜੂਗੀ। ਸੋ ਬੇਨਤੀ ਹੈ ਸੱਚੇ ਪਾਤਸ਼ਾਹ, ਜੇ ਤੁਸੀਂ ਦਿਨੇ ਦਿਨੇ ਇੱਥੇ ਬਾਗ ਵਿੱਚ ਹੀ ਆਰਾਮ ਕਰੋ। ਗੁਲਾਬੇ ਦੀ ਗੱਲ ਨੂੰ ਠੀਕ ਜਾਣ ਕੇ ਦਸ਼ਮੇਸ਼ ਪਾਤਸ਼ਾਹ ਤੇ ਸਿੰਘਾਂ ਨੇ ਦਿਨ ਭਰ ਉੱਥੇ ਬਾਗ ਵਿੱਚ ਹੀ ਠਹਿਰਾਅ ਕੀਤਾ। ਥੋੜੇ ਚਿਰ ਪਿੱਛੋਂ ਗੁਲਾਬੇ ਦਾ ਭਰਾ ਪੰਜਾਬਾ ਅੰਨ ਪਾਣੀ ਲੈ ਕੇ ਉੱਥੇ ਹਾਜ਼ਰ ਹੋਇਆ ਤੇ ਦੋਵਾਂ ਨੇ ਮਹਾਰਾਜ ਦੀ ਰੱਜ ਕੇ ਸੇਵਾ ਕੀਤੀ। ਇੱਥੇ ਇੱਕ ਗੱਲ ਹੋਰ ਦੱਸਣੀ ਬਣਦੀ ਹੈ ਕਿ ਇਤਿਹਾਸਿਕ ਖੱਤ ਜ਼ਫਰਨਾਮਾ ਬਾਰੇ ਤਾਂ ਆਪਾਂ ਸਭ ਜਾਣਦੇ ਹਾਂ, ਪਰ ਇਤਿਹਾਸ ਦੀਆਂ ਲਿਖਤਾਂ 'ਚ ਇਹ ਵੀ ਲਿਖਿਆ ਮਿਲਦਾ ਹੈ ਕਿ ਗੁਰੂ ਸਾਹਿਬ ਨੇ ਜ਼ਫਰਨਾਮਾ ਤੋਂ ਪਹਿਲਾਂ ਵੀ ਔਰੰਗਜ਼ੇਬ ਦੇ ਨਾਮ ਇੱਕ ਖੱਤ ਲਿਖਿਆ ਸੀ, ਜੋ ਕਿ ਜ਼ਫਰਨਾਮਾ ਤੋਂ ਵੀ ਕਿਤੇ ਵੱਧ ਸਖਤ ਭਾਸ਼ਾ ਵਿੱਚ ਲਿਖਿਆ ਗਿਆ ਸੀ। ਉਸ ਖੱਤ ਦਾ ਨਾਮ ਸਰੋਤਾਂ ਵਿੱਚ ਜੰਗਨਾਮਾ ਕਰਕੇ ਆਉਂਦਾ ਹੈ। ਜੰਗਨਾਮਾ ਜ਼ਫਰਨਾਮਾ ਤੋਂ ਪਹਿਲਾਂ ਲਿਖਿਆ ਗਿਆ ਸੀ। ਇਸ ਗੱਲ ਦਾ ਸਭ ਤੋਂ ਵੱਡਾ ਪ੍ਰਮਾਣ ਇਹ ਹੈ ਕਿ ਜਿੱਥੇ ਜ਼ਫਰਨਾਮਾ ਵਿੱਚ ਗੁਰੂ ਸਾਹਿਬ ਚਾਰੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਹਨ, ਉੱਥੇ ਜੰਗਨਾਮਾ ਵਿੱਚ ਗੁਰੂ ਸਾਹਿਬ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਹੀ ਲਿਖ ਰਹੇ ਹਨ। ਯਾਨੀ ਕਿ ਜਦੋਂ ਜੰਗਨਾਮਾ ਲਿਖਿਆ ਗਿਆ, ਉਦੋਂ ਤੱਕ ਹਜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਗੁਰੂ ਸਾਹਿਬ ਤੱਕ ਪਹੁੰਚੀ ਨਹੀਂ ਸੀ। ਹਨੇਰਾ ਘਿਰਨ ਤੇ ਦੋਵੇਂ ਮਸੰਦ ਭਰਾ ਗੁਰੂ ਸਾਹਿਬ ਤੇ ਨਾਲ ਦੇ ਸਿੱਖਾਂ ਨੂੰ ਬਾਗ ਚੋਂ ਕੱਢ ਕੇ ਆਪਣੇ ਘਰ ਲੈ ਗਏ ਤੇ ਕਮਜ਼ੋਰੀ ਦੂਰ ਕਰਨ ਲਈ ਉਸ ਰਾਤ ਗੁਰੂ ਸਾਹਿਬ ਤੇ ਸਿੰਘਾਂ ਨੂੰ ਮਹਾਪ੍ਰਸ਼ਾਦ ਛਕਾਇਆ ਗਿਆ। ਇਸ ਤੋਂ ਬਾਅਦ ਗੁਰੂ ਸਾਹਿਬ ਤੇ ਸਿੰਘ ਵਿਰਾਜ ਗਏ ਤੇ ਉਧਰ ਗੁਲਾਬਾ ਤੇ ਪੰਜਾਬਾ ਦੋਵੇਂ ਘਰ ਦੇ ਬਾਹਰ ਸਾਰੀ ਰਾਤ ਪਹਿਰਾ ਦਿੰਦੇ ਰਹੇ। ਉਸੇ ਰਾਤ ਖਬਰ ਮਿਲੀ ਕਿ ਗੁਰੂ ਸਾਹਿਬ ਦੀ ਭਾਲ ਵਿੱਚ ਕੁਝ ਫੌਜੀ ਦਸਤੇ ਇੱਧਰ ਨੂੰ ਹੀ ਆ ਰਹੇ ਹਨ। ਇਹ ਗੱਲ ਤੋਂ ਦੋਵੇਂ ਮਸੰਦ ਭਰਾ ਡਰ ਗਏ, ਕਿਉਂਕਿ ਉਹਨਾਂ ਦੇ ਚਾਰੇ ਪਾਸੇ ਗੁਰੂ ਘਰ ਦੇ ਵਿਰੋਧੀ ਸੈਯਦ ਮੁਸਲਮਾਨ ਰਹਿੰਦੇ ਸਨ। ਅਗਲੇ ਦਿਨ ਸਵੇਰੇ ਜਾਣੀ ਜਾਣ ਪਾਤਸ਼ਾਹ ਗੁਲਾਬੇ ਦਾ ਚਿੰਤਾਮਈ ਚਿਹਰਾ ਵੇਖ ਕੇ ਸਾਰਾ ਮਾਜਰਾ ਭਾਂਪ ਗਏ ਤੇ ਫਰਮਾਏ ਕਿ ਡਰ ਨਾ ਗੁਲਾਬਿਆ, ਅਸੀਂ ਅੱਜ ਵਿਦਿਆ ਹੋ ਜਾਣਾ ਹੈ। ਥੋੜੇ ਸਮੇਂ ਬਾਅਦ ਹੀ ਦੋ ਪਠਾਨ ਭਰਾ ਨਬੀ ਖਾਂ ਤੇ ਗਨੀ ਖਾਂ ਗੁਰੂ ਸਾਹਿਬ ਨੂੰ ਭਾਲਦੇ ਹੋਏ ਉੱਥੇ ਪਹੁੰਚ ਗਏ। ਇਹ ਦੋਵੇਂ ਦੂਰ ਦੁਰਾਡਿਆਂ ਤੋਂ ਸ਼ਾਨਦਾਰ ਨਸਲੀ ਘੋੜੇ ਲਿਆ ਕੇ ਅਨੰਦਪੁਰ ਸਾਹਿਬ ਵੇਚਿਆ ਕਰਦੇ ਸਨ। ਨਾਲ ਹੀ ਇਹ ਗੁਰੂ ਸਾਹਿਬ ਦੇ ਪੱਕੇ ਸ਼ਰਧਾਲੂ ਵੀ ਸਨ। ਉਹਨਾਂ ਬੇਨਤੀ ਕੀਤੀ ਕਿ ਮਹਾਰਾਜ, ਇਹ ਸਥਾਨ ਹੁਣ ਖਤਰੇ ਤੋਂ ਖਾਲੀ ਨਹੀਂ ਹੈ, ਫੌਜੀ ਦਸਤੇ ਇਧਰ ਨੂੰ ਹੀ ਆ ਰਹੇ ਹਨ। ਪਾਤਸ਼ਾਹ, ਸਾਨੂੰ ਸੇਵਾ ਬਖਸ਼ੋ ਤਾਂ ਜੋ ਅਸੀਂ ਕੋਈ ਜੁਗਤ ਲੜਾ ਕੇ ਤੁਹਾਨੂੰ ਕਿਸੇ ਸੁਰੱਖਿਅਤ ਥਾਂ ਤੇ ਲੈ ਚੱਲੀਏ। ਤੇ ਜੁਗਤ ਕੀ ਲਾਉਣੀ ਸੀ, ਇਹ ਸ਼ਾਇਦ ਨਬੀ ਖਾਂ ਤੇ ਗਨੀ ਖਾਂ ਦੋਵੇਂ ਪਹਿਲਾਂ ਹੀ ਸੋਚ ਕੇ ਆਏ ਸਨ। ਇਸੇ ਲਈ ਉਹ ਘਰੋਂ ਆਪਣੇ ਨਾਲ ਇੱਕ ਵੱਡਾ ਕੱਪੜਾ ਲੈ ਕੇ ਆਏ ਸਨ। ਦੋਵਾਂ ਚੋਂ ਇੱਕ ਭਰਾ ਨੇ ਝਟਪਟ ਉਹ ਕੱਪੜਾ ਨੀਲੇ ਰੰਗ 'ਚ ਰੰਗ ਕੇ ਉਹਦੇ ਚੋਲੇ ਤਿਆਰ ਕਰਵਾ ਲਏ ਤੇ ਦੂਜਾ ਭਰਾ ਫੁਰਤੀ ਨਾਲ ਜਾ ਕੇ ਨੂਰਪੁਰ ਦੇ ਸੈਯਦ ਕਾਜੀ ਨੂੰ ਸੱਦ ਲਿਆਇਆ, ਜੋ ਕਿ ਪਹਿਲਾਂ ਤੋਂ ਹੀ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਗੁਰੂ ਸਾਹਿਬ ਤੇ ਤਿੰਨੇ ਸਿੰਘਾਂ ਨੇ ਵਕਤ ਦੀ ਮੰਗ ਨੂੰ ਵੇਖਦੇ ਹੋਏ ਨੀਲੇ ਵਸਤਰ ਧਾਰਨ ਕਰ ਲਏ ਅਤੇ ਕੇਸ ਵੀ ਪਿੱਛੇ ਨੂੰ ਮੋਢਿਆਂ ਦੇ ਉੱਤੋਂ ਕਰਕੇ ਉੱਤੋਂ ਦਸਤਾਰਾਂ ਸਜਾ ਲਈਆਂ। ਬਦਲੇ ਹੋਏ ਭੇਸ ਵਿੱਚ ਉਹ ਮੁਸਲਮਾਨ ਪੀਰ ਹੀ ਜਾਪਦੇ ਸਨ। ਇੱਕ ਛੋਟੇ ਜਿਹੇ ਪਲੰਗ ਦੇ ਆਲੇ ਦੁਆਲੇ ਪਰਦੇ ਲਾ ਕੇ ਉਸ ਨੂੰ ਇੱਕ ਪਾਲਕੀ ਵਿੱਚ ਬਦਲ ਦਿੱਤਾ ਗਿਆ ਤੇ ਗੁਰੂ ਸਾਹਿਬ ਮੁਸਲਮਾਨ ਧਰਮ ਦੇ ਉੱਚ ਦਾ ਪੀਰ ਬਣ ਕੇ ਪਾਲਕੀ 'ਚ ਬੈਠ ਗਏ। ਦਰਅਸਲ ਉੱਚ ਬਹਾਵਲਪੁਰ ਦੀ ਇੱਕ ਰਿਆਸਤ ਦਾ ਨਾਮ ਹੈ, ਜਿੱਥੋਂ ਦੇ ਮੁਸਲਮਾਨ ਪੀਰ ਬੜੇ ਪ੍ਰਸਿੱਧ ਸਨ ਤੇ ਉਹ ਪਾਲਕੀਆਂ 'ਚ ਬੈਠ ਕੇ ਆਪਣੇ ਮੁਰੀਦਾਂ ਤੋਂ ਉਗਾਹੀ ਕਰਨ ਅਕਸਰ ਇਸ ਇਲਾਕੇ ਵਿੱਚ ਆਇਆ ਕਰਦੇ ਸਨ। ਨਬੀ ਖਾਨ ਤੇ ਗਨੀ ਖਾਨ ਨੇ ਅਗਲੇ ਪਾਸਿਓਂ ਤੇ ਭਾਈ ਧਰਮ ਸਿੰਘ ਤੇ ਮਾਨ ਸਿੰਘ ਨੇ ਪਿਛਲੇ ਪਾਸਿਓਂ ਪਾਲਕੀ ਨੂੰ ਉਠਾ ਲਿਆ ਤੇ ਭਾਈ ਦਇਆ ਸਿੰਘ ਜੀ ਮੋਰ ਪੰਖਾਂ ਦਾ ਬਣਿਆ ਹੋਇਆ ਚੌਰ ਕਰਦੇ ਹੋਏ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਆ ਰਹੇ ਸਨ। ਕਿਉਂਕਿ ਨਬੀ ਖਾਂ ਤੇ ਗਨੀ ਖਾਂ ਦੋਵੇਂ ਬੜੇ ਉੱਚੇ ਰਸੂਖ ਵਾਲੇ ਵਪਾਰੀ ਸਨ, ਸੋ ਲੰਬੇ ਪੈਂਡੇ ਤੱਕ ਕਿਸੇ ਨੇ ਉਹਨਾਂ ਨੂੰ ਰੋਕਣ ਦੀ ਜੁਰਤ ਨਹੀਂ ਕੀਤੀ। ਪਰ ਜਦੋਂ ਇਹ ਕਾਫਲਾ ਲਹਲੂ ਪਿੰਡ ਦੇ ਨੇੜੇ ਪਹੁੰਚਿਆ ਤਾਂ ਇੱਕ ਫੌਜੀ ਦਸਤੇ ਨੇ ਇਹਨਾਂ ਨੂੰ ਰੋਕ ਲਿਆ। ਨਬੀ ਖਾਂ ਤੇ ਗਨੀ ਖਾਂ ਨੇ ਬੜਾ ਸਮਝਾਇਆ, ਪਰ ਸ਼ਾਹੀ ਅਫਸਰਾਂ ਦੀ ਤਸੱਲੀ ਨਾ ਹੋਈ। ਅੰਤ ਸਹੌਲ ਵਾਲੇ ਕਾਜੀ ਪੀਰ ਮੁਹੰਮਦ ਨੂੰ ਬੁਲਾ ਕੇ ਪੁੱਛਿਆ ਗਿਆ। ਸੰਜੋਗ ਨਾਲ ਗੁਰੂ ਸਾਹਿਬ ਇਸੇ ਕਾਜੀ ਕੋਲੋਂ ਹੀ ਫਾਰਸੀ ਦੀ ਸਿੱਖਿਆ ਲੈਂਦੇ ਰਹੇ ਸਨ। ਸੋ ਕਾਜੀ ਨੇ ਝੁੱਕ ਕੇ ਸਲਾਮ ਕੀਤਾ ਤੇ ਸਰਕਾਰੀ ਅਫਸਰਾਂ ਨੂੰ ਕਿਹਾ ਕਿ ਇਹ ਤਾਂ ਪੀਰਾਂ ਦੇ ਪੀਰ, ਸਾਡੇ ਉੱਚ ਦੇ ਪੀਰ ਹਨ, ਇਹਨਾਂ ਨੂੰ ਰੋਕ ਕੇ ਤੁਸੀਂ ਪਾਪ ਕਿਉਂ ਖੱਟ ਰਹੇ ਹੋ? ਛੇਤੀ ਦੇਣੀ ਰਾਹ ਖੋਲ ਦਿਓ। ਸ਼ਾਹੀ ਅਫਸਰਾਂ ਨੇ ਤੁਰੰਤ ਹੀ ਰਾਹ ਖੋਲਤਾ ਤੇ ਝੁੱਕ ਕੇ ਸਲਾਮਾਂ ਕਰਦੇ ਹੋਏ ਗੁਰੂ ਸਾਹਿਬ ਦੀ ਸਵਾਰੀ ਨੂੰ ਵਿਦਿਆ ਕੀਤਾ। ਸੋ ਇਸੇ ਤਰ੍ਹਾਂ ਅੱਗੇ ਵਧਦੇ ਹੋਏ ਗੁਰੂ ਸਾਹਿਬ ਪਿੰਡ ਕਨੇਚ ਪਹੁੰਚੇ। ਪਿੰਡ ਦਾ ਨੰਬਰਦਾਰ ਫੱਤਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਤੇ ਰਸਮ ਜੀ ਪੂਰੀ ਕਰਦਿਆਂ ਹੋਇਆਂ ਕਹਿ ਬੈਠਾ ਕਿ ਸੱਚੇ ਪਾਤਸ਼ਾਹ, ਕੋਈ ਸੇਵਾ ਬਖਸ਼ੋ ਦਾਸ ਨੂੰ। ਗੁਰੂ ਸਾਹਿਬ ਫਰਮਾਏ, ਆਪਣੀ ਘੋੜੀ ਲਿਆ ਦੇ ਫੱਤਿਆ, ਅਗਲੇ ਪਿੰਡ ਹੇਹਰ ਤੋਂ ਮੋੜ ਦਿਆਂਗੇ। ਜਿੱਥੇ ਵਜ਼ੀਰ ਖਾਨ ਨੇ ਗੁਰੂ ਸਾਹਿਬ ਨੂੰ ਫੜਾਉਣ ਵਾਲਿਆਂ ਨੂੰ ਮੋਟਾ ਇਨਾਮ ਦੇਣ ਦਾ ਐਲਾਨ ਕੀਤਾ ਹੋਇਆ ਸੀ, ਨਾਲ ਹੀ ਉਹਨੇ ਇਹ ਵੀ ਢਿੰਡੋਰਾ ਪਿਟਵਾ ਰੱਖਿਆ ਸੀ ਕਿ ਜੇ ਕਿਸੇ ਨੇ ਗੁਰੂ ਗੋਬਿੰਦ ਦੀ ਰੱਤੀ ਭਰ ਵੀ ਮਦਦ ਕੀਤੀ ਤਾਂ ਉਹਨੂੰ ਵੀ ਹਕੂਮਤ ਦਾ ਬਾਗੀ ਮੰਨ ਕੇ ਪਰਿਵਾਰ ਸਮੇਤ ਕਤਲ ਕਰ ਦਿੱਤਾ ਜਾਊਗਾ। ਫੱਤੇ ਨੇ ਵੀ ਇਹ ਢਿੰਡੋਰਾ ਸੁਣਿਆ ਹੋਇਆ ਸੀ। ਉਹ ਵਜ਼ੀਰ ਖਾਨ ਦੇ ਕਹਿਰ ਤੋਂ ਡਰ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਕਿ ਮਹਾਰਾਜ, ਮੈਂ ਦੇ ਤਾਂ ਦਿੰਦਾ, ਪਰ ਇਸ ਵੇਲੇ ਘੋੜੀ ਘਰੇ ਹੈ ਹੀ ਨਹੀਂ। ਝੂਠ ਬੋਲਦਿਆਂ ਉਹਦੀ ਜ਼ੁਬਾਨ ਵੀ ਥਿਰਕ ਰਹੀ ਸੀ। ਗੁਰੂ ਸਾਹਿਬ ਥੋੜਾ ਜਿਹਾ ਮੁਸਕਰਾ ਕੇ ਫਰਮਾਏ, ਭਾਈ ਜੇ ਤੂੰ ਕਹਿ ਰਿਹਾ ਹੈ ਤਾਂ ਠੀਕ ਹੀ ਕਹਿ ਰਿਹਾ ਹੋਏਗਾ, ਘੋੜੀ ਘਰੇ ਨਹੀਂ ਹੋਣੀ। ਤੇ ਗੁਰੂ ਸਾਹਿਬ ਦੇ ਮੁਖ ਤੋਂ ਨਿਕਲੇ ਇਹ ਵਾਕ ਉਸੇ ਦਿਨ ਹੀ ਪੂਰੇ ਹੋ ਗਏ। ਫੱਤਾ ਜਦੋਂ ਘਰੇ ਪੁੱਜਾ ਤਾਂ ਘੋੜੀ ਦੀ ਸੱਪ ਲੜਨ ਕਰਕੇ ਮੌਤ ਹੋ ਚੁੱਕੀ ਸੀ। ਕਹਿੰਦੇ ਹਨ ਕਿ ਅਗਲੇ ਦਿਨ ਸੱਪ ਲੜਨ ਕਰਕੇ ਹੀ ਫੱਤੇ ਦੀ ਵੀ ਮੌਤ ਹੋ ਗਈ। ਦਸ਼ਮੇਸ਼ ਪਾਤਸ਼ਾਹ ਉਸੇ ਤਰ੍ਹਾਂ ਹੀ ਪਾਲਕੀ ਤੇ ਸਵਾਰ ਅੱਗੇ ਵਧਦੇ ਰਹੇ ਤੇ ਹੁਣ ਅਗਲੀ ਮੰਜ਼ਿਲ ਸੀ ਹੇਹਰ ਪਿੰਡ, ਮਹੰਤ ਕਿਰਪਾਲ ਦਾਸ ਦਾ ਡੇਰਾ। ਗੁਰੂ ਸਾਹਿਬ ਨੇ ਦੋਵੇਂ ਭਰਾ ਨਬੀ ਖਾਂ ਤੇ ਗਨੀ ਖਾਂ ਨੂੰ ਹੁਕਮਨਾਮਾ ਬਖਸ਼ ਕੇ ਇੱਥੋਂ ਰਵਾਨਾ ਕੀਤਾ। ਇਹਨਾਂ ਮੁਸਲਮਾਨ ਭਰਾਵਾਂ ਦੀ ਦੇਣ ਦਾ ਸਿੱਖ ਪੰਥ ਸਦਾ ਰਿਣੀ ਰਹੂਗਾ। ਉਹ ਰਾਤ ਗੁਰੂ ਸਾਹਿਬ ਨੇ ਕਿਰਪਾਲ ਦਾਸ ਦੇ ਡੇਰੇ 'ਚ ਬਤੀਤ ਕੀਤੀ। ਇਹ ਮਹੰਤ ਕਿਰਪਾਲ ਦਾਸ ਉਹੀ ਸੀ ਜਿਨੇ ਭੰਗਾਣੀ ਦੀ ਜੰਗ ਵਿੱਚ ਗੁਰੂ ਸਾਹਿਬ ਵੱਲੋਂ ਜੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ, ਪਰ ਹੁਣ ਮਾਹੌਲ ਬਦਲ ਚੁੱਕਿਆ ਸੀ। ਮਹੰਤ ਨੇ ਗੁਰੂ ਸਾਹਿਬ ਦੀ ਸੇਵਾ ਤਾਂ ਕੀਤੀ, ਪਰ ਅੰਦਰੋਂ ਅੰਦਰੀ ਉਹ ਵੀ ਡਰਿਆ ਹੋਇਆ ਸੀ। ਆਪ ਭਾਵੇਂ ਉਹ ਲੰਮਾ ਸਮਾਂ ਗੁਰੂ ਘਰ 'ਚ ਰਹਿ ਕੇ ਸੁੱਖ ਮਾਣਦਾ ਰਿਹਾ ਸੀ, ਪਰ ਗੁਰੂ ਸਾਹਿਬ ਨੂੰ ਹੁਣ 2 ਦਿਨ ਰੱਖਣਾ ਵੀ ਉਹਨੂੰ ਮਨਜ਼ੂਰ ਨਹੀਂ ਸੀ। ਕਾਰਨ ਸਪਸ਼ਟ ਸੀ, ਭੰਗਾਣੀ ਦੇ ਯੁੱਧ ਸਮੇਂ ਗੁਰੂ ਸਾਹਿਬ ਦੀ ਤਾਕਤ ਪੂਰੀਆਂ ਚੜ੍ਹਾਈਆਂ ਤੇ ਸੀ, ਪਰ ਉਹਨਾਂ ਨੀਵੀਂ ਬੁੱਧੀ ਵਾਲਿਆਂ ਮੁਤਾਬਕ ਇਸ ਸਮੇਂ ਗੁਰੂ ਸਾਹਿਬ ਦੀ ਤਾਕਤ ਟੁੱਟ ਚੁੱਕੀ ਸੀ ਤੇ ਦੁਬਾਰਾ ਉਹਨਾਂ ਦੇ ਖੜੇ ਹੋਣ ਦਾ ਕੋਈ ਚਾਰਾ ਨਹੀਂ ਸੀ ਦਿਖ ਰਿਹਾ। ਸੋ ਮਹੰਤ ਨੇ ਵੀ ਇਹੀ ਸੋਚਿਆ ਹੋਣਾ ਕਿ ਜਿਹਦਾ ਹੁਣ ਅੱਗੇ ਕੋਈ ਭਵਿੱਖ ਨਹੀਂ ਹੈ, ਉਹਨੂੰ ਆਪਣੇ ਘਰ ਵਿੱਚ ਪਨਾਹ ਦੇ ਕੇ ਮੈਂ ਜ਼ਾਲਮ ਹਕੂਮਤ ਦਾ ਗੁਨੇਗਾਰ ਕਿਉਂ ਬਣਾਂ। ਇਸੇ ਕਰਕੇ ਅਗਲੇ ਦਿਨ ਤੜਕੇ ਹੀ ਕਿਰਪਾਲ ਦਾਸ ਨੇ ਗੁਰੂ ਸਾਹਿਬ ਮੂਹਰੇ ਇੱਕ ਥਾਲ ਵਿੱਚ 5 ਮੋਹਰਾਂ ਰੱਖ ਕੇ ਮੱਥਾ ਟੇਕਤਾ ਤੇ ਕਹਿਣ ਲੱਗਾ, ਪਾਤਸ਼ਾਹ, ਇੱਥੇ ਫੌਜਾਂ ਦੇ ਆਉਣ ਦਾ ਖਤਰਾ ਹਰ ਸਮੇਂ ਬਣਿਆ ਹੋਇਆ ਹੈ। ਮੈਂ ਗਰੀਬ ਵੀ ਤੁਹਾਡੇ ਨਾਲ ਨਜਾਇਜ਼ ਹੀ ਮਾਰਿਆ ਜਾਊਂਗਾ। ਆਪ ਲੰਮੇ ਜੱਟਪੁਰੇ ਵੱਲ ਅੱਗੇ ਵੱਧ ਜਾਓ, ਉਹ ਥਾਂ ਇੱਥੋਂ ਨਾਲੋਂ ਵੱਧ ਸੁਰੱਖਿਅਤ ਹੈ। ਹਜੇ ਥੋੜਾ ਹੀ ਅੱਗੇ ਵਧੇ ਸਨ ਕਿ ਭਾਈ ਮਨੀ ਸਿੰਘ ਜੀ ਦਾ ਭਰਾ ਭਾਈ ਨਿਗਾਹੀਆ ਸਿੰਘ ਗੁਰੂ ਸਾਹਿਬ ਨੂੰ ਆ ਮਿਲਿਆ। ਉਹਨੇ ਮੱਥਾ ਟੇਕ ਕੇ ਆਪਣਾ ਘੋੜਾ ਗੁਰੂ ਸਾਹਿਬ ਨੂੰ ਭੇਟਾ ਕਰਤਾ। ਸੋ ਹੁਣ ਗੁਰੂ ਸਾਹਿਬ ਘੋੜੇ ਤੇ ਸਵਾਰ ਆਪਣੇ ਤਿੰਨਾਂ ਪੈਦਲ ਸਿੰਘਾਂ ਦੇ ਨਾਲ ਲੰਮੇ ਜੱਟਪੁਰੇ ਵੱਲ ਅੱਗੇ ਵਧ ਰਹੇ ਹਨ ਤੇ ਜਦੋਂ ਰਾਹ 'ਚ ਪੈਂਦੇ ਪਿੰਡ ਰਾਏਕੋਟ ਅੱਪੜੇ ਤਾਂ ਉੱਥੋਂ ਦੇ ਮੁਸਲਮਾਨ ਚੌਧਰੀ ਰਾਏਕਲਾ ਨੇ ਗੁਰੂ ਸਾਹਿਬ ਦਾ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ। ਰਾਏਕਲਾ ਵੀ ਗੁਰੂ ਪਾਤਸ਼ਾਹ ਦੇ ਨਾਲ ਹੀ ਲੰਮੇ ਜੱਟਪੁਰੇ ਆ ਠਹਿਰਿਆ। ਮਹਾਰਾਜ ਤੇ ਸਿੰਘਾਂ ਦੇ ਲੰਗਰ ਪਾਣੀ ਦੀ ਸੇਵਾ ਵੀ ਰਾਏ ਕਲਾਂ ਨੇ ਹੀ ਕੀਤੀ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਰਾਏ ਕਲਾਂ ਨੂੰ ਕਿਹਾ ਕਿ ਆਪਣੇ ਕਿਸੇ ਭਰੋਸੇਯੋਗ ਨੂੰ ਸਰਹੰਦ ਭੇਜੋ, ਅਸੀਂ ਰਸਤੇ ਵਿੱਚ ਕੁਝ ਅਫਵਾਹਾਂ ਸੁਣੀਆਂ ਸਨ, ਅਸੀਂ ਅਸਲ ਹਾਲ ਜਾਣਨਾ ਚਾਹੁੰਦੇ ਹਾਂ। ਰਾਏ ਕਲਾਂ ਨੇ ਮਾਹੀ ਨਾਮ ਦੇ ਆਪਣੇ ਨੌਕਰ ਨੂੰ ਤੁਰੰਤ ਸਰਹੰਦ ਵੱਲ ਰਵਾਨਾ ਕਰਤਾ। ਸਰਹੰਦ ਪਹੁੰਚ ਕੇ ਮਾਹੀ ਨੇ ਜੋ ਕੁਝ ਸੁਣਿਆ, ਉਹਦੀ ਰੂਹ ਕੰਬ ਗਈ। ਸ਼ਾਮੀ ਵਾਪਸ ਮੁੜਿਆ ਤਾਂ ਆਉਂਦੇ ਹੀ ਗੁਰੂ ਸਾਹਿਬ ਦੇ ਚਰਨੀ ਢਹਿ ਪਿਆ ਤੇ ਰੋ ਰੋ ਕੇ ਸਾਰੀ ਵਿਅਥਾ ਕਹਿ ਸੁਣਾਈ। ਗੁਰੂ ਪਾਤਸ਼ਾਹ ਉਸ ਸਮੇਂ ਖੇਤ ਦੀ ਵੱਟ ਤੇ ਬੈਠੇ ਇੱਕ ਤਿੱਖੇ ਖੰਜਰ ਨਾਲ, ਇਤਿਹਾਸਕਾਰਾਂ ਨੇ ਇੱਥੇ ਕਰਦ ਸ਼ਬਦ ਦੀ ਵਰਤੋਂ ਕੀਤੀ ਹੈ, ਗੁਰੂ ਸਾਹਿਬ ਖੇਤ ਦੀ ਵੱਟ ਤੇ ਬੈਠੇ ਕਰਦ ਨਾਲ ਇੱਕ ਦੰਬ ਦੇ ਬੂਟੇ ਨੂੰ ਖੁਰਚ ਰਹੇ ਸਨ। ਗੁਰੂ ਗੋਬਿੰਦ ਪਾਤਸ਼ਾਹ ਐਨ ਸ਼ਾਂਤ ਸਨ, ਪਰ ਰਾਏ ਕਲਾਂ, ਤਿੰਨੇ ਸਿੰਘ ਤੇ ਮਾਹੀ ਇਹ ਸਭ ਜ਼ਾਲਮਪੁਣੇ ਦੀ ਬੇਦਰਦੀ ਭਰੀ ਦਾਸਤਾਂ ਸੁਣ ਕੇ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸਨ। ਜਦੋਂ ਮਾਹੀ ਨੇ ਦਰਦ ਭਰੀ ਕਹਾਣੀ ਸਮਾਪਤ ਕੀਤੀ ਤਾਂ ਗੁਰੂ ਸਾਹਿਬ ਨੇ ਕਰਦ ਨਾਲ ਦੰਬ ਦੇ ਬੂਟੇ ਨੂੰ ਜੜੋਂ ਉਖਾੜ ਦਿੱਤਾ। ਰਾਏ ਕਲਾਂ ਇਹ ਵੇਖ ਕੇ ਅਚੰਭੇ 'ਚ ਪੈ ਗਿਆ, ਕਹਿੰਦਾ, ਪਾਤਸ਼ਾਹ ਇਹ ਕੀ? ਹੁਜੂਰ ਨੇ ਜਵਾਬ ਦਿੱਤਾ, ਜ਼ਾਲਮ ਸਰਕਾਰ ਦੀ ਜੜ ਪੁੱਟੀ ਗਈ ਹੈ। ਕਾਫੀ ਸਮਾਂ ਮਾਹੌਲ ਇਸੇ ਤਰ੍ਹਾਂ ਗੰਭੀਰ ਬਣਿਆ ਰਿਹਾ ਤੇ ਫਿਰ ਦਿਨ ਢਲੇ ਤੋਂ ਗੁਰੂ ਸਾਹਿਬ ਇੱਕ ਵਾਰ ਫੇਰ ਅੱਗੇ ਵਧਣ ਲੱਗੇ। ਅਗਲਾ ਮੁਕਾਮ ਸੀ ਪਿੰਡ ਦੀਨਾ। ਰਵਾਨਾ ਹੁੰਦੇ ਸਮੇਂ ਰਾਏ ਕਲਾਂ ਨੇ ਦਸ਼ਮੇਸ਼ ਪਾਤਸ਼ਾਹ ਨੂੰ ਇੱਕ ਸ਼ਾਨਦਾਰ ਨਸਲੀ ਘੋੜਾ, ਇੱਕ ਢਾਲ ਤੇ ਸ਼ਮਸ਼ੀਰ ਅਤੇ 101 ਸੋਨੇ ਦੀਆਂ ਮੋਹਰਾਂ ਭੇਟਾ ਕੀਤੀਆਂ। ਗੁਰੂ ਸਾਹਿਬ ਨੇ ਵੀ ਰਾਏ ਕਲਾਂ ਨੂੰ ਸਿਰਪਾਓ ਵਜੋਂ ਇੱਕ ਤਲਵਾਰ ਬਖਸ਼ੀ। ਰਾਏ ਕਲਾਂ ਤੇ ਉਹਦਾ ਪਰਿਵਾਰ ਕਈ ਪੀੜ੍ਹੀਆਂ ਤੱਕ ਇਸ ਪਵਿੱਤਰ ਸ਼ਸਤਰ ਦੀ ਸੇਵਾ ਕਰਦੇ ਰਹੇ, ਪਰ ਅਫਸੋਸ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਸ਼ਸਤਰ ਸੰਭਾਲਿਆ ਨਹੀਂ। ਤੇ ਹੁਣ ਗੁਰੂ ਸਾਹਿਬ ਜਦੋਂ ਪਿੰਡ ਦੀਨੇ ਪੁੱਜੇ ਤਾਂ ਉਸ ਪਿੰਡ ਦੇ ਮੁਖੀ ਸਨ ਚੌਧਰੀ ਲਖਮੀਰ, ਸ਼ਮੀਰ ਤੇ ਤਖਤਮਲ। ਇਹ ਤਿੰਨੇ ਗੁਰੂ ਘਰ ਦੇ ਮਹਾਨ ਸਿੱਖ ਭਾਈ ਰਾਏ ਜੋਧ ਦੇ ਪੋਤੇ ਸਨ। ਰਾਏ ਜੋਧ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੁਰੂਸਰ ਦੀ ਲੜਾਈ ਵਿੱਚ ਬੜੀ ਮਦਦ ਕੀਤੀ ਸੀ। ਰਾਏ ਜੋਧ ਉਦੋਂ ਕਾਂਗੜਾ ਪਿੰਡ ਦਾ ਚੌਧਰੀ ਸੀ ਤੇ ਅੱਗੇ ਜਿਵੇਂ ਜਿਵੇਂ ਪੁੱਤਰਾਂ ਦੀ ਵੰਡ ਹੁੰਦੀ ਜਾਂਦੀ ਹੈ, ਹੁਣ ਅਗਲੀ ਪੀੜ੍ਹੀ 'ਚ ਉਹਦੇ ਪੋਤਿਆਂ ਨੇ ਕਾਂਗੜਾ ਦੇ ਲਾਗੇ ਇੱਕ ਨਵਾਂ ਪਿੰਡ ਵਸਾਇਆ ਸੀ, ਪਿੰਡ ਦੀਨਾ। ਇਹਨਾਂ ਤਿੰਨੇ ਭਰਾਵਾਂ ਨੇ ਗੁਰੂ ਸਾਹਿਬ ਦਾ ਭਰਵਾਂ ਸਵਾਗਤ ਕੀਤਾ। ਐ ਸਵਾਗਤ ਕੀਤਾ ਜਿਵੇਂ ਵਜ਼ੀਰ ਖਾਨ ਤੇ ਉਹਦੇ ਡਰਾਵਿਆਂ ਦੀ ਉਹਨਾਂ ਗੁਰੂ ਦੇ ਸਿੱਖਾਂ ਨੂੰ ਕੋਈ ਪਰਵਾਹ ਹੀ ਨਾ ਹੋਵੇ। ਪਿੰਡ ਦੇ ਇੱਕ ਤਰਖਾਣ ਸਿੱਖ ਭਾਈ ਦੇਸਾ ਸਿੰਘ, ਕਈ ਥਾਵਾਂ ਤੇ ਨਾਮ ਭਾਈ ਦੇਸੂ ਵੀ ਆਉਂਦਾ ਹੈ, ਉਹਨਾਂ ਇੱਕ ਨਵਾਂ ਚੁਬਾਰਾ ਪਾਇਆ ਸੀ, ਐਨ ਲਿਪਿਆ ਪੋਚਿਆ, ਬੜਾ ਹੀ ਸ਼ਾਨਦਾਰ। ਉਸੇ ਚੁਬਾਰੇ 'ਚ ਗੁਰੂ ਸਾਹਿਬ ਦਾ ਠਹਿਰਾਅ ਕਰਵਾਇਆ ਗਿਆ। ਜਿੱਦਾਂ ਕਿ ਮੈਂ ਸ਼ੁਰੂਆਤ 'ਚ ਜ਼ਿਕਰ ਕੀਤਾ ਸੀ, ਦਸ਼ਮੇਸ਼ ਪਾਤਸ਼ਾਹ ਮਹਾਨ ਦੂਰਦਰਸ਼ੀ ਸਨ। ਉਹਨਾਂ ਨੇ ਪਹਿਲਾਂ ਹੀ ਸੋਚ ਰੱਖਿਆ ਸੀ ਕਿ ਕਿਹੜੀ-ਕਿਹੜੀ ਥਾਂ ਤੇ ਕਿਹੜੇ-ਕਿਹੜੇ ਵਿਸ਼ਵਾਸਪੂਰਨ ਸਿੱਖ ਰਹਿੰਦੇ ਹਨ, ਜਿਨ੍ਹਾਂ ਕੋਲ ਜਾ ਕੇ ਠਹਿਰਾਅ ਕੀਤਾ ਜਾ ਸਕਦਾ ਹੈ, ਜੋ ਇਸ ਅੱਤ ਦੇ ਸੰਕਟਮਈ ਘੜੀ 'ਚ ਵੀ ਪੈਰ ਨਹੀਂ ਛੱਡਣਗੇ। ਇਸੇ ਕਰਕੇ ਹੀ ਗੁਰੂ ਸਾਹਿਬ ਇੰਨੀ ਵਾਟ ਕੱਟ ਕੇ ਇੱਥੋਂ ਤੱਕ ਪਹੁੰਚੇ ਸਨ। ਦੀਨੇ ਪਿੰਡ ਇਹ ਤਿੰਨੇ ਸਿੱਖ ਭਰਾ ਤਾਂ ਹੈ ਹੀ ਸਨ, ਆਲੇ ਦੁਆਲੇ ਦੇ ਪਿੰਡਾਂ ਦੀਆਂ ਸੰਗਤਾਂ ਵੀ ਗੁਰੂ ਘਰ ਨੂੰ ਮੰਨਣ ਵਾਲੀਆਂ ਸਨ। ਗੁਰੂ ਸਾਹਿਬ ਦੇ ਇੱਥੇ ਹੋਣ ਦੀ ਖਬਰ ਮਿਲਦਿਆਂ ਹੀ ਲੋਕ ਸ਼ਸਤਰ, ਘੋੜੇ ਤੇ ਵੱਖ-ਵੱਖ ਤਰ੍ਹਾਂ ਦੇ ਨਜ਼ਰਾਨੇ ਲੈ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਣ ਲੱਗੇ। ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੀ ਵਾਰਤਾ ਸੁਣ ਕੇ ਲੋਕ ਤੜਫ ਉੱਠਦੇ। ਲੋਕਾਂ ਅੰਦਰ ਜੋਸ਼ ਤੇ ਰੋਸ ਵੱਧਦਾ ਜਾ ਰਿਹਾ ਸੀ। ਗੁਰਦੇਵ ਪਾਤਸ਼ਾਹ ਦੇ ਦੀਨੇ ਟਿਕੇ ਹੋਣ ਦੀ ਖਬਰ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਵੀ ਪਹੁੰਚ ਗਈ। ਉਹਨੇ ਉਸੇ ਵੇਲੇ ਹੀ ਬੜੀ ਹੀ ਤਾੜਨਾ ਭਰੀ ਚਿੱਠੀ ਚੌਧਰੀ ਭਰਾਵਾਂ ਵੱਲ ਲਿਖੀ। ਤੁਸੀਂ ਇਲਾਕੇ ਦੇ ਚੌਧਰੀ ਹੋ, ਸਰਕਾਰੀ ਬੰਦੇ ਹੋ, ਤੇ ਗੁਰੂ ਸਰਕਾਰ ਦਾ ਬਾਗੀ ਹੈ। ਬਾਗੀਆਂ ਨੂੰ ਪਨਾਹ ਦੇਣ ਵਾਲੇ ਵੀ ਬਾਗੀ ਹੀ ਸਮਝੇ ਜਾਂਦੇ ਹਨ। ਤੁਹਾਡਾ ਭਲਾ ਇਸੇ ਵਿੱਚ ਹੀ ਹੈ ਕਿ ਮੇਰਾ ਹੁਕਮ ਮਿਲਦਿਆਂ ਸਾਰ ਹੀ ਗੁਰੂ ਨੂੰ ਕੈਦ ਕਰਕੇ ਮੇਰੇ ਸਾਹਮਣੇ ਪੇਸ਼ ਕਰ ਦਿਓ। ਇਸ ਹੁਕਮ ਨੂੰ ਨਾ ਮੰਨਣ ਜਾਂ ਦੇਰੀ ਕਰਨ ਵਿੱਚ ਤੁਸੀਂ ਵੀ ਬਾਗੀਆਂ ਵਾਲੀ ਸਜ਼ਾ ਦੇ ਹੀ ਹੱਕਦਾਰ ਹੋਵੋਗੇ। ਅੱਗੋਂ ਚੌਧਰੀ ਭਰਾਵਾਂ ਨੇ ਵਜ਼ੀਰ ਖਾਨ ਨੂੰ ਉੱਤਰ ਲਿਖਿਆ, ਨਵਾਬ ਸਾਹਿਬ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਇੱਥੇ ਐਸੀ ਕੋਈ ਇੱਦਾਂ ਦੀ ਕਾਰਵਾਈ ਨਹੀਂ ਹੋ ਰਹੀ ਜਿੱਥੋਂ ਸਰਕਾਰ ਜਾਂ ਹਕੂਮਤ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੋਵੇ। ਅਸੀਂ ਗੁਰੂ ਮਹਾਰਾਜ ਦੇ ਸਿੱਖ ਹਾਂ ਤੇ ਉਹਨਾਂ ਦੀ ਸੇਵਾ ਕਰਨਾ ਸਾਡਾ ਧਰਮ ਹੈ। ਜੇ ਆਪ ਜੀ ਦੇ ਧਾਰਮਿਕ ਪੀਰ ਆਪ ਕੋਲ ਆਉਣ ਤਾਂ ਕੀ ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰੋਗੇ? ਇਸ ਚਿੱਠੀ ਦੇ ਨਾਲ ਹੀ ਚੌਧਰੀ ਭਰਾਵਾਂ ਨੇ ਇੱਕ ਭਰੋਸੇਯੋਗ ਆਦਮੀ ਨੂੰ ਭੇਜਿਆ ਜੋ 2-4 ਦਿਨ ਸਰਹੰਦ 'ਚ ਰਹਿ ਕੇ ਇਹ ਪਤਾ ਕਰ ਸਕੇ ਕਿ ਕਿਤੇ ਵਜ਼ੀਰ ਖਾਨ ਛੇਤੀ ਹੀ ਹਮਲਾ ਕਰਨ ਦੀ ਤਿਆਰੀ ਤਾਂ ਨਹੀਂ ਕਰ ਰਿਹਾ। ਉਸ ਆਦਮੀ ਨੇ ਵਾਪਸ ਆ ਕੇ ਖਬਰ ਦਿੱਤੀ ਕਿ ਵਜ਼ੀਰ ਖਾਨ ਤਿਆਰੀ ਤਾਂ ਕਰ ਰਿਹਾ ਹੈ, ਪਰ ਛੇਤੀ ਹਮਲਾ ਕਰਨ ਦੇ ਹਜੇ ਕੋਈ ਅਸਾਰ ਨਹੀਂ ਹਨ। ਚੌਧਰੀਆਂ ਨੇ ਸਾਰੀ ਵਾਰਤਾ ਗੁਰੂ ਸਾਹਿਬ ਨੂੰ ਕਹਿ ਸੁਣਾਈ। ਸਵੈ ਰੱਖਿਆ ਲਈ ਗੁਰੂ ਮਹਾਰਾਜ ਨੇ ਵੀ ਕੋਈ 100 ਸਿਪਾਹੀ ਆਪਣੇ ਕੋਲ ਭਰਤੀ ਕਰ ਲਏ। ਤੇ ਫੇਰ ਆਇਆ ਉਹ ਇਤਿਹਾਸਿਕ ਦਿਨ ਜਦੋਂ ਮੁਗਲ ਸਲਤਨਤ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਦੇ ਪਤਨ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ, ਜਦੋਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਲਮ ਨਾਲ ਬੇਰਹਿਮ ਔਰੰਗਜ਼ੇਬ ਨੂੰ ਉਹ ਲਲਕਾਰ ਮਾਰੀ ਜਿਹਦੇ ਅੱਗ ਵਾਂਗ ਵਰਦੇ ਬੋਲਾਂ ਨੇ ਮੁਗਲ ਸਲਤਨਤ ਤਹਿਸ ਨਹਿਸ ਕਰਕੇ ਰੱਖ ਦਿੱਤੀ। ਇਹ ਜ਼ਫਰਨਾਮਾ ਗੁਰੂ ਸਾਹਿਬ ਨੇ ਪਿੰਡ ਦੀਨੇ ਭਾਈ ਦੇਸਾ ਸਿੰਘ ਦੇ ਉਸੇ ਚੁਬਾਰੇ 'ਚ ਬੈਠ ਕੇ ਲਿਖਿਆ ਜਿੱਥੇ ਗੁਰੂ ਸਾਹਿਬ ਦੀ ਰਿਹਾਇਸ਼ ਕਰਵਾਈ ਗਈ ਸੀ। ਤੇ ਇਹ ਖੱਤ ਦੇ ਕੇ ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੀ ਜ਼ਿੰਮੇਵਾਰੀ ਲਾਈ ਇਸ ਨੂੰ ਖੁਦ ਔਰੰਗਜ਼ੇਬ ਦੇ ਹੱਥਾਂ 'ਚ ਪਹੁੰਚਾਉਣ ਦੀ। ਔਰੰਗਜ਼ੇਬ ਜੋ ਏਸ਼ੀਆ ਦੀ ਸਭ ਤੋਂ ਤਗੜੀ ਮੁਗਲ ਸਲਤਨਤ ਦਾ ਮਾਲਕ ਸੀ, ਜਿੱਥੇ 24 ਘੰਟੇ ਬਾਗੀਆਂ ਤੇ ਦੁਸ਼ਮਣਾਂ ਵੱਲੋਂ ਹਮਲੇ ਦਾ ਖਤਰਾ ਰਹਿੰਦਾ ਸੀ। ਤੇਜ਼ ਤਰਾਰ ਅਹਿਲਕਾਰਾਂ ਦੇ ਕਈ-ਕਈ ਘੇਰੇ ਉਹਨੂੰ ਘੇਰੀ ਰੱਖਦੇ ਸਨ। ਉੱਤੋਂ ਸਿੱਖਾਂ ਨਾਲ ਔਰੰਗਜ਼ੇਬ ਦੀ ਪੀੜ੍ਹੀਆਂ ਦੀ ਗੂੜ੍ਹੀ ਦੁਸ਼ਮਣੀ ਸੀ। ਐਸੇ ਵਿੱਚ ਦੋ ਸਿੱਖਾਂ ਦਾ ਬਾਦਸ਼ਾਹ ਤੱਕ ਪਹੁੰਚ ਕੇ ਉਹਦੇ ਹੱਥ ਵਿੱਚ ਖੱਤ ਫੜਾਉਣਾ ਸੱਚਮੁੱਚ ਚੁਣੌਤੀ ਭਰਿਆ ਕੰਮ ਸੀ। ਔਰੰਗਜ਼ੇਬ ਉਸ ਸਮੇਂ ਦੱਖਣ ਵਿੱਚ ਅਹਿਮਦਨਗਰ ਵਿਖੇ ਪੜਾਅ ਲਾਏ ਹੋਏ ਸੀ, ਪਰ ਦੋਵੇਂ ਸਿੰਘਾਂ ਨੇ ਗੁਰੂ ਸਾਹਿਬ ਦੇ ਕਥਨਾਂ ਨੂੰ ਸੱਤ ਬਚਨ ਜਾਣ ਕੇ ਮੁਸਲਮਾਨ ਅਹੁਦਿਆਂ ਦਾ ਭੇਸ ਬਣਾਇਆ ਤੇ ਦੱਖਣ ਵੱਲ ਕੂਚ ਕਰ ਦਿੱਤੀ। ਤੇ ਕੁਝ ਸਮਾਂ ਸ਼ਾਹੀ ਅਹਿਲਕਾਰਾਂ ਨਾਲ ਰਸੂਖ ਪੈਦਾ ਕਰਕੇ ਸਿੰਘਾਂ ਨੇ ਇਹ ਕਾਰਜ ਵੀ ਨੇਪਰੇ ਚਾੜ੍ਹ ਦਿੱਤਾ। ਪਤਾ ਨਹੀਂ ਕੀ ਜੁਗਤਾਂ ਲਾ ਕੇ ਉਹਨਾਂ ਔਰੰਗਜ਼ੇਬ ਤੱਕ ਪਹੁੰਚ ਬਣਾਈ ਹੋਊਗੀ। ਜਿੰਨੇ ਕੁ ਸਰੋਤ ਮੈਂ ਹੁਣ ਤੱਕ ਫਰੋਲੇ ਹਨ, ਡਿਟੇਲ ਵਿੱਚ ਤਾਂ ਇਹ ਜ਼ਿਕਰ ਕਿਤੇ ਨਹੀਂ ਮਿਲਦਾ, ਪਰ ਭਾਈ ਸੋਹਣ ਸਿੰਘ ਸ਼ੀਤਲ ਲਿਖਦੇ ਹਨ ਕਿ ਭਾਈ ਦਇਆ ਸਿੰਘ ਕਿਸੇ ਤਰ੍ਹਾਂ ਔਰੰਗਜ਼ੇਬ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਏ ਸਨ ਤੇ ਇਹ ਖੱਤ ਉਹਨਾਂ ਨੇ ਔਰੰਗਜ਼ੇਬ ਦੇ ਹੱਥ ਵਿੱਚ ਹੀ ਫੜਾਇਆ ਸੀ। ਤੇ ਹੁਣ ਜਦੋਂ ਜ਼ਫਰਨਾਮਾ ਪੜ੍ਹਿਆ ਔਰੰਗਜ਼ੇਬ ਨੇ, ਤਾਂ ਇਹਨਾਂ ਅੱਖਰੀ ਬਰੂਦਾਂ ਨੇ ਉਹਦੇ ਹੰਕਾਰ ਦਾ ਕਿਲ੍ਹਾ ਤਹਿਸ ਨਹਿਸ ਕਰਕੇ ਰੱਖਤਾ। ਇਤਿਹਾਸਕਾਰ ਲਿਖਦੇ ਹਨ ਕਿ ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ, ਉਹਦੇ ਹੋਸ਼ ਉੱਡ ਗਏ ਸਨ। ਸਰੇ ਦਰਬਾਰ ਵਿੱਚ ਹੀ ਉਹਦੇ ਹੱਥ ਪੈਰ ਕੰਬਣ ਲੱਗ ਪਏ ਸਨ। ਇਹ ਖੱਤ ਪੜ੍ਹਦੇ ਸਾਰ ਹੀ ਔਰੰਗਜ਼ੇਬ ਦਾ ਰਵੱਈਆ ਬਦਲ ਗਿਆ ਸੀ। ਉਹਨਾਂ ਭਾਈ ਦਇਆ ਸਿੰਘ ਜੀ ਨੂੰ ਬੜੇ ਆਦਰ ਨਾਲ ਆਪਣੇ ਕੋਲ ਬਿਠਾਇਆ ਤੇ ਪਿੱਛੇ ਦੀ ਸਾਰੀ ਵਿਅਥਾ ਬੜੇ ਗੌਰ ਨਾਲ ਸੁਣੀ ਤੇ ਉਸੇ ਸਮੇਂ ਵਜ਼ੀਰ ਖਾਨ ਤੇ ਪੰਜਾਬ ਦੇ ਸਾਰੇ ਹਾਕਮਾਂ ਨੂੰ ਲਿਖਤੀ ਫਰਮਾਨ ਭਿਜਵਾਇਆ ਕਿ ਗੁਰੂ ਸਾਹਿਬ ਦੇ ਖਿਲਾਫ ਹਰ ਕਾਰਵਾਈ ਇੱਥੇ ਹੀ ਰੋਕ ਦਿੱਤੀ ਜਾਵੇ। ਦੂਜਾ, ਉਹਨੇ ਭਾਈ ਦਇਆ ਸਿੰਘ ਦੇ ਹੱਥ ਗੁਰੂ ਸਾਹਿਬ ਦੇ ਨਾਮ ਇੱਕ ਬੇਨਤੀ ਪੱਤਰ ਭਿਜਵਾਇਆ ਕਿ ਗੁਰੂ ਮਹਾਰਾਜ ਬਾਦਸ਼ਾਹ ਨੂੰ ਦੱਖਣ ਵਿੱਚ ਆ ਕੇ ਮਿਲਣ ਤਾਂ ਜੋ ਦੋਵਾਂ ਪੱਖਾਂ ਦੀ ਸੁਲ੍ਹਾ ਕੀਤੀ ਜਾ ਸਕੇ। ਇਸ ਤੋਂ ਇਲਾਵਾ ਉਹਨੇ ਭਾਈ ਦਇਆ ਸਿੰਘ ਨੂੰ ਖੁਦ ਦਸਤਖਤ ਕਰਕੇ ਇੱਕ ਰਾਹਦਾਰੀ ਪ੍ਰਵਾਨ ਵੀ ਜਾਰੀ ਕੀਤਾ, ਜਿਹਦਾ ਅਰਥ ਸੀ ਕਿ ਕੋਈ ਵੀ ਸਰਕਾਰੀ ਅਫਸਰ ਜਾਂ ਅਹਿਲਕਾਰ ਕਿਸੇ ਨਾਕੇ ਤੇ ਵੀ ਉਹਨਾਂ ਨੂੰ ਰੋਕੇ ਨਹੀਂ। ਇੱਥੋਂ ਤੱਕ ਕਿ ਔਰੰਗਜ਼ੇਬ ਨੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਨੂੰ ਕੁਝ ਦਿਨ ਆਪਣੇ ਸ਼ਾਹੀ ਕੈਂਪ 'ਚ ਰੁਕ ਕੇ ਆਰਾਮ ਕਰਨ ਦੀ ਵੀ ਪੇਸ਼ਕਸ਼ ਕੀਤੀ, ਪਰ ਗੁਰੂ ਦੇ ਸਿੰਘਾਂ ਨੂੰ ਉਸ ਪਾਪੀ ਦੇ ਘਰ ਰੁਕਣਾ ਕਦੇ ਪ੍ਰਵਾਨ ਨਹੀਂ ਸੀ। ਹਜੇ ਗੁਰੂ ਸਾਹਿਬ ਔਰੰਗਜ਼ੇਬ ਨੂੰ ਮਿਲਣ ਲਈ ਦੱਖਣ ਵੱਲ ਥੋੜਾ ਹੀ ਅੱਗੇ ਵਧੇ ਸਨ ਤਾਂ ਰਸਤੇ 'ਚੋਂ ਹੀ ਸੂਚਨਾ ਮਿਲਦੀ ਹੈ ਕਿ ਔਰੰਗਜ਼ੇਬ ਦੀ ਮੌਤ ਹੋ ਗਈ। ਹੁਣ ਕਈਆਂ ਦੇ ਮਨ 'ਚ ਇਹ ਸ਼ੰਕਾ ਜ਼ਰੂਰ ਉੱਠ ਰਿਹਾ ਹੋਊਗਾ ਕਿ ਇਹੋ ਜਿਹਾ ਕੀ ਲਿਖਿਆ ਸੀ ਉਸ ਖੱਤ ਵਿੱਚ। ਜੋ ਕੰਮ ਵੱਡੀਆਂ ਵੱਡੀਆਂ ਤੇਗਾਂ, ਤੀਰ, ਤਲਵਾਰ ਤੇ ਤੋਪਾਂ ਨਹੀਂ ਕਰ ਸਕੇ, ਉਹ ਕੰਮ ਗੁਰੂ ਸਾਹਿਬ ਦੇ ਇੱਕ ਖੱਤ ਨੇ ਕਿਵੇਂ ਕਰ ਦਿੱਤਾ? ਬਿਲਕੁਲ ਠੀਕ, ਇਸ ਗੱਲ ਤੇ ਸ਼ੰਕੇ ਜ਼ਰੂਰ ਉੱਠਦੇ ਜੇ ਇਹ ਗੱਲਾਂ ਕਿਸੇ ਸਿੱਖ ਵਿਦਵਾਨ ਨੇ ਲਿਖੀਆਂ ਹੁੰਦੀਆਂ। ਪਰ ਜਦੋਂ ਔਰੰਗਜ਼ੇਬ ਮਰਿਆ ਤਾਂ ਉਹਦੇ ਸਿਰਹਾਣੇ ਤੇ ਉਹਦੀ ਆਪਣੀ ਲਿਖਾਈ 'ਚ ਲਿਖੀ ਇੱਕ ਚਿੱਠੀ ਪਈ ਸੀ, ਜਿਹਦੇ ਵਿੱਚ ਉਹਨੇ ਖੁਦ ਆਪਣੀ ਤੜਫ ਬਿਆਨ ਕਰਦੇ ਹੋਏ ਗੁਰੂ ਸਾਹਿਬ ਦੀ ਜਿੱਤ ਤੇ ਆਪਣੀ ਹਾਰ ਦਾ ਐਲਾਨ ਕੀਤਾ, ਆਪਣੇ ਆਪ ਨੂੰ ਤੇ ਆਪਣੇ ਜੀਵਨ ਨੂੰ ਲੱਖ ਲੱਖ ਲਾਹਨਤਾਂ ਪਾਈਆਂ। ਇਹ ਖਤ ਇਤਿਹਾਸ ਵਿੱਚ ਸ਼ਿਕਸਤਨਾਮਾ ਦੇ ਨਾਮ ਨਾਲ ਮਸ਼ਹੂਰ ਹੈ। ਸ਼ਿਕਸਤਨਾਮਾ ਤੇ ਅਸੀਂ ਡਿਟੇਲ ਵਿੱਚ ਇੱਕ ਵੀਡੀਓ ਬਣਾ ਚੁੱਕੇ ਹਾਂ, ਜਿਹਨੂੰ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਵੇਖ ਸਕਦੇ ਹੋ। ਤੇ ਸਾਡੀ ਕਿਤਾਬ ਸਿੱਖ ਰਵਾਇਤਾਂ ਦੀ ਗੁੜਤੀ, ਜਿਹਨੂੰ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਲਗਾਤਾਰ ਇੰਨਾ ਪਿਆਰ ਦੇ ਰਹੇ ਹੋ, ਉਹਦੇ ਬਾਰੇ ਜੇ ਹੋਰ ਜਾਣਨਾ ਚਾਹੋ ਤਾਂ ਡਿਸਕ੍ਰਿਪਸ਼ਨ ਬਾਕਸ ਚੈੱਕ ਕਰ ਸਕਦੇ ਹੋ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।